ਅਗਰ ਤੁਸੀਂ ਵੀ Amazon ਤੋਂ ORDER ਕਰਦੇ ਹੋ, ਬੀ ਕੇਅਰਫੁਲ। ਜੋ ਚੀਜ਼ ਸਾਡੇ ਨਾਲ ਹੋਈ, ਉਹ ਤੁਹਾਡੇ ਨਾਲ ਵੀ ਹੋ ਸਕਦੀ ਹੈ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਮੈਂ ਸਾਰਾ ਵੀਡੀਓ ਵਿੱਚ ਦੱਸਾਂਗੀ ਸਾਡੇ ਨਾਲ ਕੀ ਇੱਦਾਂ ਦਾ ਹੋਇਆ ਜੋ ਉਸ ਚੀਜ਼ ਨੂੰ ਤੁਸੀਂ ਅਵੋਇਡ ਕਰ ਸਕਦੇ ਹੋ, ਐਂਡ ਵੀਡੀਓ ਬਹੁਤ ਇਨਫੋਰਮੇਟਿਵ ਹੋਣ ਵਾਲੀ ਹੈ। ਸਤਿ ਸ਼੍ਰੀ ਅਕਾਲ ਜੀ, welcome back to my channel. I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਆਪਣਾ Amazon ਦਾ ਐਕਸਪੀਰੀਅੰਸ। ਮੈਂ Amazon ਤੋਂ ORDER place ਕੀਤਾ ਸੀ ਐਂਡ ਕੁਝ ਗੜਬੜ ਹੋ ਗਈ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਸੋ ਪਹਿਲਾਂ ਮੈਂ ਆਪਣੀ ਸਟੋਰੀ ਦੱਸ ਦਿੰਦੀ ਹਾਂ ਹੋਇਆ ਕੀ ਸੀ। ਜਦੋਂ ਮੈਂ ORDER place ਕੀਤਾ ਸੀ, ਉੱਥੇ ਇੱਕ ਆਉਂਦਾ ਹੈ, ਸਮ ਟਾਈਮਸ, ਹਰ ORDER 'ਚ ਨਹੀਂ, ਕੁਝ ਆਰਡਰਸ 'ਚ ਆਏਗਾ O T P. O T P means one time password, ਜੋ ਕਿ ਜਦੋਂ ਡਿਲੀਵਰੀ ਬੋਏ ਪਾਰਸਲ ਸਾਨੂੰ ਦੇਣ ਆਉਂਦਾ ਅਤੇ ਉਸ ਟਾਈਮ ਉਹ O T P ਮੰਗਦੇ ਨੇ, ਫਿਰ ਉਹ O T P ਆਪਣੇ ਫੋਨ 'ਚ ਫਿਲ ਕਰਦੇ ਨੇ, then ਸਾਨੂੰ ਪਾਰਸਲ ਦਿੰਦੇ ਨੇ। ਇੱਦਾਂ ਹੋਇਆ, ਜਦੋਂ ਅਸੀਂ ORDER place ਕੀਤਾ, ਉਸ ਟਾਈਮ ਸਾਨੂੰ O T P show ਹੋ ਰਿਹਾ ਸੀ। ਅਸੀਂ ਇਗਨੋਰ ਕਰ ਦਿੱਤਾ ਕਿ ਹਾਂ, ਜਦੋਂ ਪਾਰਸਲ ਆਏਗਾ ਅਸੀਂ ਐਪ ਨੂੰ ਦੇਖ ਕੇ, ਐਪ ਤੋਂ ਦੇਖ ਕੇ ਐਂਡ then O T P ਉਹਨਾਂ ਨੂੰ ਪ੍ਰੋਵਾਈਡ ਕਰ ਦਾਂਗੇ। ਇਹ ਕੱਲ੍ਹ, ਸੋਰੀ, ਪਰਸੋਂ ਦੀ ਗੱਲ ਹੈ। ਹੋਇਆ ਇੱਦਾਂ ਕਿ ਡਿਲੀਵਰੀ ਬੋਏ ਪਾਰਸਲ ਲੈ ਕੇ ਸਾਡੇ ਕੋਲ ਆਇਆ ਐਂਡ ਮੈਂ ਜਦੋਂ ਉਹਨਾਂ ਨੂੰ ਕਿਹਾ, ਉਹ ਮੈਨੂੰ ਕਹਿ ਰਹੇ ਸੀ ਕਿ ਤੁਸੀਂ O T P ਦਿਓ। ਜਿਵੇਂ ਹੀ ਮੈਂ Amazon ਦੀ ਐਪ ਓਪਨ ਕੀਤੀ, ਉੱਥੇ O T P ਨਹੀਂ ਸੀ। ਮੈਂ ਇੰਨੀ ਦੇਰ ਲਾਈਕ ਇੱਧਰ ਉੱਧਰ ਦੇਖਦੀ ਰਹੀ Amazon 'ਚ ਕਿਤੇ ਨਾ ਕਿਤੇ ਮਿਲੇਗਾ, ਬਹੁਤ ਇੰਪੋਰਟੈਂਟ ਉਹ ਵਾਲਾ ਪਾਰਸਲ ਸੀ ਅਤੇ ਬਟ ਮੈਨੂੰ ਨਹੀਂ ਮਿਲਿਆ। ਫਿਰ ਉਹਨਾਂ ਨੇ ਕਿਹਾ ਕਿ ਇਹਦੇ 'ਚ ਉਹ ਕੁਛ ਨਹੀਂ ਕਰ ਸਕਦੇ। ਉਹਨਾਂ ਨੇ ਆਪਣੇ ਸੁਪਰਵਾਈਜ਼ਰ ਨਾਲ ਕੰਟੈਕਟ ਕੀਤਾ ਔਨ ਫੋਨ। ਉਹਨਾਂ ਨੇ ਕਿਹਾ ਕਿ ਉਹ ਕੁਛ ਨਹੀਂ ਕਰ ਸਕਦੇ, ਉਹਨਾਂ ਨੂੰ ਪਾਰਸਲ ਆਪਣਾ ਵਾਪਿਸ ਲੈ ਕੇ ਜਾਣਾ ਪੈਣਾ। ਐਂਡ ਉਹ ਕਹਿ ਰਹੇ ਸੀ ਤੁਸੀਂ ਖੁਦ Amazon ਦੇ ਕਸਟਮਰ ਸਰਵਿਸ ਨਾਲ ਗੱਲ ਕਰੋ ਐਂਡ then ਉਹ ਫਿਰ ਤੁਹਾਨੂੰ ਦੱਸਣਗੇ ਅੱਗੇ ਕੀ ਕਰਨਾ। ਫਿਰ ਉਸ ਤੋਂ ਬਾਅਦ ਉਸੇ ਟਾਈਮ ਹੀ ਮੈਂ Amazon ਦੀ ਐਪ ਦੇ ਵਿੱਚ ਹੀ ਸੈਟਿੰਗ ਦੇ ਵਿੱਚ ਜਾ ਕੇ ਕਸਟਮਰ ਸਰਵਿਸ ਹੁੰਦਾ, ਉੱਥੇ ਜਾ ਕੇ ਮੈਂ ਰਿਕੁਐਸਟ ਫੋਨ ਕਾਲ ਕੀਤੀ। ਉੱਥੇ ਮੈਸੇਜ ਦਾ ਵੀ ਆਪਸ਼ਨ ਆਉਂਦਾ ਐਂਡ ਰਿਕੁਐਸਟ ਫੋਨ ਕਾਲ ਵੀ। ਸੋ ਜੋ ਵੀ ਲਾਈਕ ਤੁਹਾਨੂੰ ਵਧੀਆ ਲੱਗਦਾ, ਅਗਰ ਤੁਹਾਨੂੰ ਕਦੀ ਜ਼ਰੂਰਤ ਪੈਂਦੀ ਹੈ, ਤੁਸੀਂ ਕਰ ਸਕਦੇ ਹੋ। ਫਿਰ ਮੈਂ ਉਹਨਾਂ ਨੂੰ ਫੋਨ ਕਾਲ ਕੀਤੀ, ਉਹਨਾਂ ਨੂੰ ਫਿਰ ਸਾਰੀ ਮੈਂ ਦੱਸਿਆ ਕਿ ਇੱਦਾਂ ਇੱਦਾਂ ਹੋਇਆ, O T P ਕਰਕੇ ਉਹਨਾਂ ਨੇ ਸਾਨੂੰ ਪਾਰਸਲ ਨਹੀਂ ਦਿੱਤਾ। ਫਿਰ ਉਹਨਾਂ ਨੇ ਕਿਹਾ ਕਿ ਕੋਈ ਪ੍ਰੋਬਲਮ ਨਹੀਂ ਹੈ, ਕੱਲ੍ਹ ਤੁਹਾਡਾ ਪਾਰਸਲ ਫਿਰ ਤੁਹਾਨੂੰ ਭੇਜ ਦਿੱਤਾ ਜਾਏਗਾ ਐਂਡ ਤੁਹਾਨੂੰ ਇੱਕ ਨਿਊ O T P ਆਏਗਾ ਤੁਹਾਡੀ ਈਮੇਲ 'ਤੇ। ਫਿਰ ਮੈਂ ਕਹਿ ਦਿੱਤਾ ਓਕੇ, ਚਲੋ ਠੀਕ ਹੈ। ਹੁਣ ਜਦੋਂ ਲਾਈਕ ਪਰਸੋਂ ਇੱਦਾਂ ਹੋਇਆ ਸੀ ਐਂਡ ਕੱਲ੍ਹ ਇੱਦਾਂ ਹੋਇਆ ਕਿ ਪਾਰਸਲ ਫਿਰ ਆਇਆ ਐਂਡ ਉਹਨਾਂ ਨੇ ਕਿਹਾ ਜੀ ਪਾਸਵਰਡ O T P ਦਿਓ ਤੁਸੀਂ। ਫਿਰ ਉਸ ਟਾਈਮ ਸੀ ਮੈਂ ਈਮੇਲ ਚੈੱਕ ਕਰਦੀ ਰਹੀ, ਕਰਦੀ ਰਹੀ, ਉੱਥੇ ਪਾਸਵਰਡ ਆਇਆ ਹੀ ਨਹੀਂ। ਉਹ ਡਿਲੀਵਰੀ ਬੋਏ ਇੰਨੇ ਨਾਈਸ ਸੀ, ਬਹੁਤ ਐਟਲੀਸਟ ਪੰਦਰਾਂ ਮਿੰਟ ਵੇਟ ਕੀਤੀ ਕਿ ਕੋਈ ਸੋਲਿਊਸ਼ਨ ਮਿਲ ਜਾਏ ਐਂਡ ਉਹ ਸਾਨੂੰ ਪਾਰਸਲ ਦੇ ਕੇ ਜਾਣ, ਬਟ ਕੋਈ ਲਾਈਕ ਸੋਲਿਊਸ਼ਨ ਉਸ ਟਾਈਮ ਨਹੀਂ ਮਿਲਿਆ।
ਉਹ ਕਹਿ ਰਹੇ ਸੀ ਕਿ ਪਾਸਵਰਡ ਆਇਆ ਹੋਣਾ, ਮੈਂ ਇੱਥੋਂ ਕਹਿ ਰਹੀ ਸੀ ਨਹੀਂ ਆਇਆ ਸੀ। ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਕਸਟਮਰ ਸਰਵਿਸ ਨਾਲ ਦੁਬਾਰਾ ਗੱਲ ਕਰੋ। ਫਿਰ ਦੁਬਾਰਾ ਮੈਂ ਉਹਨਾਂ ਨੂੰ ਫੋਨ ਕਾਲ ਰਿਕੁਐਸਟ ਕੀਤੀ। ਇਹ ਕਿ ਉਸੇ ਟਾਈਮ ਹੀ ਤੁਹਾਨੂੰ ਫੋਨ ਕਾਲ ਆ ਜਾਂਦੀ ਹੈ, ਬਿਲਕੁਲ ਵੀ ਤੁਹਾਨੂੰ ਵੇਟ ਨਹੀਂ ਕਰਨੀ ਪੈਂਦੀ। ਫਿਰ ਮੈਂ ਉਹਨਾਂ ਨੂੰ ਫੋਨ ਕਾਲ ਲਈ ਰਿਕੁਐਸਟ ਕੀਤੀ ਐਂਡ ਉਸੇ ਟਾਈਮ ਕਾਲ ਆ ਗਈ। ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਕੱਲ੍ਹ ਵੀ ਮੇਰੇ ਨਾਲ ਇੱਦਾਂ ਹੋਇਆ ਸੀ ਕਿ O T P ਦਾ ਇਸ਼ੂ ਆ ਗਿਆ, ਅੱਜ ਫਿਰ O T P ਦਾ ਇਸ਼ੂ ਆ ਗਿਆ ਐਂਡ ਈਮੇਲ ਐਡਰੈਸ 'ਤੇ ਕੋਈ ਵੀ O T P ਨਹੀਂ ਹੈ। ਉਹ ਕਹਿ ਰਹੇ ਸੀ ਕਿ ਆਇਆ ਹੋਇਆ। ਅਤੇ ਫਿਰ ਉਹ ਕਹਿ ਰਹੇ ਸੀ ਕਿ ਇੱਕ ਪ੍ਰੋਬਲਮ ਇਹ ਹੋ ਗਈ, ਉਹ ਕਹਿੰਦੇ ਸੀ ਕਿ ਤੁਸੀਂ ਆਪਣੀ ਈਮੇਲ ਐਡਰੈਸ ਨੂੰ ਲਿੰਕ ਨਹੀਂ ਕੀਤਾ ਹੋਇਆ। Amazon ਅਕਾਊਂਟ ਦੇ ਵਿੱਚ ਈਮੇਲ ਐਡਰੈਸ ਨੂੰ ਲਿੰਕ ਕਰਨਾ ਪੈਂਦਾ, ਉਹ ਨਹੀਂ ਕੀਤਾ ਹੋਇਆ ਸੀ। ਫਿਰ ਇਹਦੇ ਤੋਂ ਇਹਦੇ ਤੋਂ ਪ੍ਰੋਬਲਮ ਹੋ ਰਹੀ ਸੀ। ਫਿਰ ਉਸ ਟਾਈਮ ਉਹਨਾਂ ਨੇ ਮੈਨੂੰ ਇੰਸਟਰਕਸ਼ਨ ਦਿੱਤੀ, ਤੁਸੀਂ ਇੱਦਾਂ ਇੱਦਾਂ ਕਰਕੇ ਲਿੰਕ ਕਰ ਸਕਦੇ ਹੋ, ਬਹੁਤ ਈਜ਼ੀ ਹੈ ਸੈਟਿੰਗ ਦੇ ਵਿੱਚ ਜਾ ਕੇ। ਫਿਰ ਉਸ ਟਾਈਮ ਮੈਂ ਸੈਟਿੰਗ ਦੇ ਵਿੱਚ ਜਾ ਕੇ ਈਮੇਲ ਐਡਰੈਸ ਆਪਣੀ ਲਿੰਕ ਕਰ ਦਿੱਤੀ ਐਂਡ ਫਿਰ ਅੱਜ ਦਾ ਦਿਨ ਆਇਆ। ਅੱਜ ਦਾ ਦਿਨ ਫਿਰ ਡਿਲੀਵਰੀ ਬੋਏ ਆਇਆ ਪਾਰਸਲ ਲੈ ਕੇ ਐਂਡ ਇਹ ਸੀ ਕਿ O T P already ਹੀ ਈਮੇਲ 'ਤੇ ਲਾਈਕ ਮੇਰੇ ਖਿਆਲ ਟੂ ਟੂ ਥ੍ਰੀ ਆਵਰਸ ਪਹਿਲਾਂ ਹੀ ਆ ਚੁੱਕਿਆ ਸੀ। ਔਰ ਜਦੋਂ ਈਮੇਲ 'ਤੇ ਆਇਆ, ਮੈਂ ਪਹਿਲਾਂ ਹੀ ਨਾਲ ਸਕਰੀਨਸ਼ੋਟ ਲੈ ਲਿਆ ਕਿ ਕੋਈ ਹੁਣ ਹੋਰ ਇਸ਼ੂ ਨਾ ਆ ਜਾਵੇ, ਕਿਉਂਕਿ ਅੱਜ ਤੀਸਰਾ ਦਿਨ ਸੀ ਪਾਰਸਲ ਦਾ। ਫਿਰ ਜਦੋਂ ਡਿਲੀਵਰੀ ਬੋਏ ਆਏ ਪਾਰਸਲ ਲੈ ਕੇ, then ਉਹਨਾਂ ਨੇ ਫਿਰ ਕਿਹਾ O T P ਦਿਓ। O T P ਮੇਰੇ ਕੋਲ ਸੀ। ਜਦੋਂ ਉਹਨਾਂ ਨੇ ਉਹਨਾਂ ਨੂੰ ਮੈਂ O T P ਦਿੱਤਾ, ਉਹਨਾਂ ਨੇ O T P input ਕੀਤਾ ਆਪਣੇ ਫੋਨ ਦੇ ਵਿੱਚ, ਉਹ ਰੋਂਗ ਆਉਂਦਾ ਪਿਆ ਸੀ। ਇਹਨਾਂ ਕੋਲ ਸਿਰਫ ਤਿੰਨ ਤਿੰਨ ਅਟੈਂਪਟ ਹੁੰਦੇ ਨੇ। ਫਿਰ ਉਹਨਾਂ ਨੇ ਦੁਬਾਰਾ ਫੇਰ O T P ਨੂੰ ਇਨਪੁਟ ਕੀਤਾ, ਉਹ ਫਿਰ ਅਗਰ ਆ ਰਿਹਾ ਸੀ wrong password, wrong O T P, invalid ਆ ਰਿਹਾ ਸੀ I think, ਜਾਂ ਰੋਂਗ ਕੁਛ ਇੱਦਾਂ ਹੀ ਸੀ। ਫਿਰ ਲਾਸਟ ਅਟੈਂਪਟ ਰਹਿ ਗਿਆ ਸੀ। ਫਿਰ ਉਹ ਕਹਿ ਰਹੇ ਸੀ ਕਿ ਤੁਸੀਂ ਚੈੱਕ ਕਰ ਲਓ ਆਪਣੇ Amazon ਦੀ ਐਪ 'ਤੇ ਜਾਂ ਫਿਰ ਆਪਣੀ ਈਮੇਲ ਐਡਰੈਸ 'ਤੇ ਕਿ ਕੋਈ ਨਿਊ ਤਾਂ ਨਹੀਂ O T P ਆਇਆ ਜਿਹੜਾ ਇੱਦਾਂ ਪ੍ਰੋਬਲਮ ਆਉਂਦੀ ਪਈ, ਇਨਵੈਲਿਡ ਆਉਂਦਾ ਪਿਆ। ਮੈਂ ਇੱਕਦਮ ਲਾਈਕ ਸਾਰੀ ਐਪ ਚੈੱਕ ਕਰ ਲਈ Amazon ਦੀ, ਫਿਰ ਈਮੇਲ ਐਡਰੈਸ ਵੀ ਚੈੱਕ ਕੀਤਾ, ਕੋਈ ਕੁਛ ਨਹੀਂ ਸੀ। ਫਿਰ ਮੈਂ ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਇੱਕ ਵਾਰੀ ਮੈਨੂੰ ਫਿਰ ਦਿਖਾਓ ਉਹੀ O T P। ਉਹਨਾਂ ਨੇ O T P ਦੁਬਾਰਾ ਇਨਪੁਟ ਕੀਤਾ ਐਂਡ ਫਿਰ ਲੱਗ ਗਿਆ। ਫਾਈਨਲੀ ਫਾਈਨਲੀ O T P ਲੱਗ ਗਿਆ ਐਂਡ ਉਹਨਾਂ ਨੇ ਸਾਨੂੰ ਪਾਰਸਲ ਦੇ ਦਿੱਤਾ। ਲਾਈਕ ਇੰਨਾ ਜ਼ਿਆਦਾ ਫਰਸਟ੍ਰੇਟਿੰਗ ਸੀ ਇਹ ਚੀਜ਼ ਕਿ ਤਿੰਨ ਦੋ ਦਿਨ ਪਾਰਸਲ ਸਾਡੇ ਕੋਲ ਆ ਕੇ ਐਂਡ ਵਾਪਸ ਜਾ ਰਿਹਾ ਸੀ just because of O T P. So ਇੱਦਾਂ ਦੀ ਗਲਤੀ ਤੁਹਾਡੇ ਕੋਲ ਨਾ ਹੋਵੇ, ਮੈਂ ਤਾਂ ਇਹ ਵੀਡੀਓ ਬਣਾ ਰਹੀ ਹਾਂ। ਤੁਸੀਂ ਵੀ ਔਡਰ ਕਰਦੇ ਹੋ Amazon 'ਤੇ, ਤੇ ਤੁਸੀਂ ਇਸ ਚੀਜ਼ ਦਾ ਖਿਆਲ ਰੱਖਿਓ ਕਿ ਜਦੋਂ ਤੁਸੀਂ ਔਡਰ ਕੀਤਾ, if in case ਉੱਥੇ O T P show ਹੋ ਰਿਹਾ ਔਡਰ ਕਰਨ ਟਾਈਮ, ਤਾਂ ਤੁਸੀਂ ਉਸੇ ਟਾਈਮ ਹੀ ਸਕਰੀਨਸ਼ੋਟ ਲੈ ਲਓ, ਤਾਂ ਕਿ ਬਾਅਦ ਵਿੱਚ ਇਹ ਕੋਈ ਚੱਕਰ ਨਾ ਪਵੇ ਜੋ ਚੀਜ਼ ਸਾਡੇ ਨਾਲ ਹੋ ਗਈ। ਬਹੁਤ ਜ਼ਿਆਦਾ ਲਾਈਕ ਮਾਈਂਡ ਵੀ ਇੰਨਾ ਡਿਸਟਰਬ ਹੋ ਜਾਂਦਾ ਕਿ ਐਵੇਂ ਕਿਉਂ ਹੋ ਰਿਹਾ। ਬਟ ਇਹ ਕਿ ਮੈਨੂੰ Amazon ਵਾਲਿਆਂ ਦੀ ਬਹੁਤ ਵਧੀਆ ਸਰਵਿਸ ਲੱਗੀ ਹੈ, ਉਸੇ ਟਾਈਮ ਹੀ ਫੋਨ ਕਾਲ ਆ ਜਾਂਦਾ, ਉਸੇ ਟਾਈਮ ਹੀ ਲਾਈਕ ਪ੍ਰੋਬਲਮ ਦਾ ਸੋਲਿਊਸ਼ਨ ਮਿਲ ਗਿਆ ਸੀ। ਬਟ ਤੁਸੀਂ ਇੱਕ O T P ਦਾ ਸਕਰੀਨਸ਼ੋਟ ਜ਼ਰੂਰ ਲੈਣਾ ਜਿੱਥੇ ਵੀ ਤੁਹਾਨੂੰ ਮਿਲਿਆ ਹੋਵੇ, ਲਾਈਕ ਅਗਰ ਈਮੇਲ ਐਡਰੈਸ 'ਤੇ ਆਇਆ ਜਾਂ ਫਿਰ ਐਪ, Amazon ਦੀ ਐਪ 'ਚ ਆ ਰਿਹਾ, ਜਿੱਥੇ ਵੀ ਹੈ ਲੈ ਲਓ ਸਕਰੀਨਸ਼ਾਟ, ਤਾਂ ਕਿ ਕੋਈ ਪ੍ਰੋਬਲਮ ਨਾ ਆਵੇ। ਐਂਡ ਅਗਰ ਤੁਸੀਂ ਆਪਣਾ ਫੋਨ ਨੰਬਰ ਜਾਂ ਫਿਰ ਈਮੇਲ ਐਡਰੈਸ ਨੂੰ ਲਿੰਕ ਨਹੀਂ ਕੀਤਾ ਹੋਇਆ Amazon ਐਪ 'ਚ, ਤਾਂ ਉਹ ਵੀ ਕਰ ਲਓ, ਕਿਉਂਕਿ ਇਹਦੇ ਨਾਲ ਵੀ ਪ੍ਰੋਬਲਮ ਆਉਂਦੀ ਕਿ O T P receive ਨਹੀਂ ਹੁੰਦਾ। ਬਸ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਸੀ ਕਿ ਜੋ ਗਲਤੀ ਲਾਈਕ ਮੇਰੇ ਕੋਲ ਹੋ ਗਈ, ਉਹ ਤੁਹਾਡੇ ਕੋਲ ਨਾ ਹੋਵੇ। ਵੀਡੀਓ ਇਨਫੋਰਮੇਟਿਵ, ਯੂਜ਼ਫੁਲ ਲੱਗੀ ਹੈ ਤੇ please like, share and comment ਜ਼ਰੂਰ ਕਰਿਓ। ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੈਂ ਹੋਰ ਵੀ ਇਨਫੋਰਮੇਟਿਵ ਵੀਡੀਓਜ਼ ਤੁਹਾਡੇ ਲਈ ਲੈ ਕੇ ਆ ਸਕਾਂ। ਮਿਲਦੇ ਹਾਂ ਨੈਕਸਟ ਵੀਡੀਓ 'ਚ। Thanks for watching.